ਵਿਆਹ ਵਾਲੀ ਜੋੜੀ ਦੇਖਣ ਨੂੰ ਇਹ ਕਿੰਨੀ ਸੋਹਣੀ ਲੱਗਦੀ ਹੈ। ਕਿ ਵਾਕਈ ਹੀ ਕੁੜੀਆਂ ਮੁੰਡਿਆਂ ਦੇ ਨਾਲ ਪਿਆਰ ਕਰਕੇ ਇਹੋ ਜਿਹਾ ਧੋਖਾ ਕਰਦੀਆਂ ਨੇ, ਦਗਾ ਕਰਦੀਆਂ ਨੇ ਕਿ ਮੁੰਡੇ ਆਪਣੀ ਜ਼ਿੰਦਗੀ ਹੀ ਖਤਮ ਕਰ ਲੈਂਦੇ।
ਹਾਏ, ਮੈਂ ਧੀ ਬਚਾਉਂਦੀ ਬੇਟਾ ਖੋ ਦੂੰਗੀ।
ਬਠਿੰਡਾ ਦਾ ਇਹ ਸਾਰਾ ਮਾਮਲਾ, ਜਿੱਥੇ ਮੁੰਡਾ ਕੁੜੀ ਇਕੱਠੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਕਦੇ ਪੜ੍ਹਦੇ ਹੁੰਦੇ ਸੀ।
ਮੈਂ ਧੀ ਬਚਾ ਲਈ, ਉਹ ਬਲੇਡ ਮਾਰਦੀ ਸੀ, ਮੈਂ ਬਚਾ ਲਈ ਧੀ।
ਇਸੇ ਪੜ੍ਹਾਈ ਦੇ ਦਰਮਿਆਨ ਦੋਹਾਂ ਨੂੰ ਪਿਆਰ ਹੋਇਆ ਅਤੇ ਉਹਨਾਂ ਨੇ ਵਿਆਹ ਕਰਵਾ ਲਿਆ।
ਹਾਏ, ਮੇਰੇ ਪੁੱਤ ਨੂੰ ਕੋਈ ਬਚਾ ਲੈਂਦਾ।
ਵਿਆਹ ਤੋਂ ਬਾਅਦ ਇਸ ਪਤੀ ਨੇ ਆਪਣਾ ਘਰ-ਬਾਰ ਵੇਚ ਕੇ ਪਤਨੀ ਨੂੰ ਵਿਦੇਸ਼ ਦੇ ਵਿੱਚ ਭੇਜ ਦਿੱਤਾ, ਪਰ ਜਦੋਂ ਪਤੀ ਨੂੰ ਲਿਜਾਣ ਦੀ ਵਾਰੀ ਆਉਂਦੀ ਸੀ ਤਾਂ ਉਹ ਹਮੇਸ਼ਾ ਹੀ ਟਾਲ ਮਟੋਲ ਕਰਦੀ ਸੀ।
ਹਾਏ, ਮੈਂ ਚੋਰੀਆਂ ਨਹੀਂ ਮੰਗਦੀ ਆ, ਮੰਗਦੀ। ਹਾਏ, ਮੇਰਾ ਪੁੱਤ ਤਾਂ ਬਚਾ ਲੈਂਦੇ, ਮੇਰਾ ਕੋਈ ਨਹੀਂ ਮੰਗਦੀ। ਹਾਏ, ਮੇਰੀ ਪ੍ਰਾਪਰਟੀ, ਮੇਰੇ ਬੱਚੇ।
ਬਵਨੀਤ ਸਿੰਘ ਨਾਮ ਦੇ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਉਸ ਦੇ ਮਾਤਾ-ਪਿਤਾ ਦੇ ਵੱਲੋਂ ਦੱਸਿਆ ਗਿਆ ਕਿ ਤਾਸ਼ਾ ਮਾਨ ਦੇ ਨਾਲ ਅਸੀਂ ਆਪਣੇ ਮੁੰਡੇ ਦਾ ਵਿਆਹ ਕੀਤਾ ਸੀ, ਇਹ ਇੱਕ ਲਵ ਮੈਰਿਜ ਸੀ, ਪਰ ਉਸ ਤੋਂ ਬਾਅਦ ਸਾਡੇ ਪੁੱਤ ਨੂੰ ਪਤਾ ਲੱਗਦਾ ਹੈ ਕਿ ਸਾਡੀ ਨੂੰਹ ਦੇ ਇੱਕ ਤੋਂ ਜ਼ਿਆਦਾ ਮੁੰਡਿਆਂ ਦੇ ਨਾਲ ਸਬੰਧ ਨੇ, ਜਿਸ ਦੀਆਂ ਫੋਟੋਆਂ ਵੀ ਉਹਨਾਂ ਦੇ ਪੁੱਤ ਨੇ ਨੂੰਹ ਦੇ ਫੋਨ ਦੇ ਵਿੱਚ ਦੇਖ ਲਈਆਂ ਸਨ।
ਮੈਨੂੰ ਹਾਏ ਹਾਏ ਹਾਏ, ਮੈਨੂੰ ਹਾਏ।
ਇਸ ਤੋਂ ਬਾਅਦ ਮੁੰਡਾ ਪਰੇਸ਼ਾਨ ਰਹਿਣ ਲੱਗ ਪਿਆ ਅਤੇ ਅੱਜ ਪਤਾ ਲੱਗਦਾ ਹੈ ਕਿ ਉਹ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਿਹਾ, ਜਿਸ ਦੇ ਲਈ ਸਿੱਧੇ ਤੌਰ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਮੁੰਡੇ ਦੀ ਪਤਨੀ ਅਤੇ ਉਸ ਦੀ ਮਾਂ ਨੂੰ ਜ਼ਿੰਮੇਦਾਰ ਠਹਿਰਾਇਆ ਗਿਆ ਹੈ। ਉਹਨਾਂ ਦਾ ਕਹਿਣਾ ਸੀ ਕਿ ਦੋਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਣਾ ਚਾਹੀਦਾ ਹੈ ਅਤੇ ਵਿਦੇਸ਼ ਦੇ ਵਿੱਚ ਬੈਠੀ ਨੂੰਹ ਨੂੰ ਵੀ ਪੰਜਾਬ ਵਾਪਸ ਬਿਠਾਉਣਾ ਚਾਹੀਦਾ ਹੈ। ਜਵਾਨ ਪੁੱਤ ਦੇ ਇਸ ਤਰ੍ਹਾਂ ਚਲੇ ਜਾਣ ਦੇ ਨਾਲ ਮਾਂ ਅਤੇ ਭੈਣ ਬੁਰੀ ਤਰ੍ਹਾਂ ਦੇ ਨਾਲ ਟੁੱਟ ਗਏ ਸਨ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਆਪਣੀ ਨੂੰਹ ਦੀ ਹਰ ਖੁਆਇਸ਼ ਪੂਰੀ ਕਰਦੇ ਸੀ, ਪਰ ਉਹਨੇ ਕਿਸੇ ਵੀ ਗੱਲ ਦੀ ਕੋਈ ਕਦਰ ਨਹੀਂ ਕੀਤੀ ਅਤੇ ਸਾਡੇ ਭਰਾ ਦੇ ਨਾਲ ਉਹ ਸਲੂਕ ਕੀਤਾ ਜਿਸ ਦੇ ਚਲਦੇ ਹੋਏ ਅੱਜ ਉਹ ਦੁਨੀਆ ਦੇ ਵਿੱਚ ਨਹੀਂ।
ਮੇਰੇ ਬੇਟੇ ਦਾ ਨਾਮ ਬਵਨੀਤ ਸਿੰਘ, ਮੇਰੀ ਨੂੰਹ ਦਾ ਨਾਮ ਨਿਤਾਸ਼ਾ ਮਾਨ। ਇਹਨਾਂ ਦਾ ਦੋਨਾਂ ਦਾ ਵਿਆਹ ਹੋਇਆ ਸੀ। ਅਸੀਂ ਆਪਣਾ ਘਰ-ਬਾਰ ਵੇਚ ਕੇ ਇਹਨੂੰ ਬਾਹਰ ਭੇਜਤਾ ਨੂੰਹ ਰਾਣੀ ਨੂੰ। ਫਿਰ ਸਾਡੇ ਬੇਟੇ ਨੂੰ ਭੇਜਣ ਖਾਤਰ ਅਸੀਂ ਵੀ ਚਲੋ ਬੇਟ ਨੂੰਹ ਜਾਊਗੀ ਤਾਂ ਬੇਟੇ ਨੂੰ ਵੀ ਲੈ ਜੂਗੀ। ਅਸੀਂ ਘਰ-ਬਾਰ ਸੋਨਾ ਸੱਟਾ ਜੋ ਸੀ ਅਸੀਂ ਵੇਚ, ਕਿਸੇ ਕਾਰਨ ਮੇਰਾ ਬੇਟਾ ਨਹੀਂ ਜਾ ਸਕਿਆ। ਇਹਦੇ ਹੋਰ ਕਿਸੇ ਨਾਲ ਰਿਲੇਸ਼ਨ ਸੀ, ਇਹਨੇ ਸਾਡੇ ਫੋਨ ਬਲੌਕ ਕਰ ਦਿੱਤੇ। ਮੇਰਾ ਬੇਟਾ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੇਰੇ ਬੇਟੇ ਨੇ ਕਰ ਲਿਆ। ਮੇਰੇ ਬੇਟੇ ਨੂੰ ਜਿੰਦੇ ਇਨਸਾਫ ਨਹੀਂ ਮਿਲਿਆ, ਉਹਦੀ ਆਤਮਾ ਨੂੰ ਇਨਸਾਫ ਦਵਾ ਦਿਓ। ਮੇਰੇ ਨੋਟ ਉਹ ਲਿਖ ਕੇ ਗਿਆ ਮੈਨੂੰ, ਮੈਂ ਬੋਲ ਹੀ ਨਹੀਂ ਸਕਦੀ ਕੀ ਲਿਖ ਕੇ ਗਿਆ। ਨਿਤਾਸ਼ਾ ਮਾਨ ਤੇ ਰਾਜਵਿੰਦਰ ਦੇ ਖਿਲਾਫ ਲਿਖ ਕੇ ਗਿਆ।
ਮੇਰੇ ਬੇਟੇ ਨੇ ਆਪਣੀ ਕਹਾਣੀ ਹੀ ਖਤਮ ਕਰ ਲਈ।
ਕੀ ਆਂਟੀ, ਮੰਗ ਕੀ ਹੈ ਤੁਹਾਡੀ? ਹੁਣ ਤੁਸੀਂ ਇੰਨੇ ਪਿਆਰ ਨਾਲ ਉਹ ਵਿਆਹਿਆ ਸੀ, ਇੰਨੇ ਚਾਵਾਂ ਨਾਲ।
ਮੈਂ ਬੜੇ ਪਿਆਰ ਨਾਲ ਵਿਆਹਿਆ ਸੀ, ਮੈਂ ਬੜੇ ਪਿਆਰ ਨਾਲ ਵਿਆਹਿਆ ਸੀ। ਮੈਂ ਇਹ ਕਿਹਾ ਸੀ, ਨਿਤਾਸ਼ਾ ਮਾਨ ਦੇ ਭੈਣ ਵੀ ਹੈ ਨਹੀਂ, ਭਰਾ ਵੀ ਹੈ ਨਹੀਂ, ਉਹਦੇ ਪਾਪਾ ਵੀ ਹੈ ਨਹੀਂ। ਮੇਰੇ ਤਿੰਨ ਬੇਟੇ ਐ, ਮੇਰੇ ਇੱਕ ਬੇਟੀ ਐ, ਇੱਕ ਮੇਰੀ ਵੱਡੀ ਨੂੰਹ ਐ। ਉਹਨੂੰ ਮਾਂ-ਬਾਪ ਵੀ ਮਿਲ ਜਾਣਗੇ ਤੇ ਭੈਣ ਭਰਾ ਵੀ ਮਿਲ ਜਾਣਗੇ। ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਇੰਨੀ ਵੱਡੀ ਠੱਗੀ
ਹੁਣ ਤੁਸੀਂ ਕੀ ਮੰਗ ਕਰਦੇ ਕੀ ਮੰਗ ਕਰਦੇ ਹੋ ਜੀ ਹੁਣ ਇਸ ਮਾਮਲੇ
ਕੀ ਮੰਗ ਕਰਦੀ ਐ? ਮੈਂ ਇਹੀ ਮੰਗ ਕਰਦੀ ਐ, ਮੇਰੇ ਬੇਟੇ ਨੂੰ ਜਿੰਦੇ ਜੀ ਤਾਂ ਨਹੀਂ ਇਨਸਾਫ ਮਿਲਿਆ ਹੋਇਆ, ਸਿਰਫ ਸਿਰਫ ਉਹਦੀ ਆਤਮਾ ਨੂੰ ਇਨਸਾਫ ਦਵਾ ਦਿਓ। ਰਾਜਵਿੰਦਰ ਤੇ ਨਿਤਾਸ਼ਾ ਮਾਨ ਤੇ ਕਾਰਵਾਈ ਕਰੋ ਜਿੰਨ
ਹਾਂਜੀ, ਕੀ ਨਾਮ ਹੈ?
ਕਮਲਪ੍ਰੀਤ ਕੌਰ।
ਕਮਲ, ਕਿਵੇਂ ਘਟਨਾ ਵਾਪਰੀ ਹੈ ਸਾਰੀ? ਕਿਉਂ ਹੋਇਆ ਇਸ ਤਰ੍ਹਾਂ? ਤੁਹਾਡੇ ਭਰਾ ਨੂੰ ਇਸ ਤਰ੍ਹਾਂ ਕਿਉਂ ਕਰਨਾ ਪਿਆ? ਇਹ ਜਿਹੀ ਕੀ ਮਜਬੂਰੀ ਹੋ ਗਈ?
ਅਸੀਂ ਨਤਾਸ਼ਾ ਮਾਨ ਨੂੰ ਬਵਨੀਤ ਸਿੰਘ ਨਾਲ ਵਿਆਹ ਹੋਇਆ, ਲਵ ਮੈਰਿਜ ਕੀਤੀ ਦੋਨਾਂ ਨੇ। ਅਸੀਂ ਉਹ ਕੁੜੀ ਦੇ ਸਾਰੇ ਸ਼ੌਕ ਪੂਰੇ ਕੀਤੇ, ਮੇਰੇ ਭਰਾਵਾਂ ਨੇ, ਅਸੀਂ, ਮੇਰੇ ਮਾਪੇ ਨੇ ਹਰ ਇੱਕ ਉਹਦੀ ਡਿਮਾਂਡ ਪੂਰੀ ਕੀਤੀ ਉਹਦੀ ਮਰਜ਼ੀ ਨਾਲ। ਅਸੀਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕੀਤਾ, ਉਹਦੀ ਮਰਜ਼ੀ ਨਾਲ। ਇੱਥੋਂ ਤੱਕ ਕਿ ਵਿਆਹ ਦੀ ਜਿਹੜੀ ਗੜਵੀ ਹੁੰਦੀ ਹੈ ਨਹਾਈ ਧਵਾਈ ਦੀ, ਉਹ ਵੀ ਉਹਨੇ ਆਪਦੀ ਪਸੰਦ ਦੀ ਲਈ ਸੀ। ਸਾਰਾ ਕੁਝ ਉਹਨੇ ਆਪਦੀ ਪਸੰਦ ਦਾ ਕੀਤਾ। ਬਾਹਰ ਚਲੀ ਗਈ, ਬਾਹਰ ਜਾ ਕੇ ਮੇਰੇ ਭਰਾ ਨੂੰ ਉਹਨੇ ਬਲੌਕ ਕਰਤਾ, ਗੱਲਬਾਤ ਨਹੀਂ ਕਰਦੀ ਸੀ ਕੋਈ। ਫੇਰ ਉਹਨੇ ਕੈਨੇਡਾ ਚਲੀ ਗਈ। ਅਸੀਂ ਇਹ ਇਨਸਾਫ ਕਰਦੇ ਹਾਂ ਕਿ ਉਹਦੀ ਮਾਂ ਰਾਜਵਿੰਦਰ ਕੌਰ ਤੇ ਮੈਂ ਨਤਾਸ਼ਾ ਮਾਨ ਨੂੰ ਇੱਥੇ ਬੁਲਾਇਆ ਜਾਵੇ ਕੈਨੇਡਾ ਤੋਂ, ਮੇਰੇ ਭਰਾ ਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੇ ਭਰਾ ਨੂੰ ਕਿਉਂ ਬਲੌਕ ਕੀਤਾ ਉਹਨੇ? ਕੀ ਕਾਰਨ ਸੀ? ਤੁਹਾਡੇ ਭਰਾ ਨਾਲ ਗੱਲ ਨਹੀਂ ਕਰਦਾ, ਤੁਹਾਡੇ ਨਾਲ ਗੱਲ ਨਹੀਂ ਕਰਦੀ ਸੀ?
ਕਿਉਂਕਿ ਕਿਉਂਕਿ ਮੈਂ ਉਹ ਜਦੋਂ ਇੱਥੇ ਆਈ ਸੀ, ਉਹਨੇ ਕਿਸੇ ਮੁੰਡੇ ਤੋਂ ਪੈਸੇ ਲਏ ਸੀ, ਉਹ ਮੇਰੇ ਭਰਾ ਨੇ ਦੇਖ ਲਏ ਸੀ।
ਕਿਉਂ ਫੋਨ ਆਇਆ?
ਮੇਰੇ ਭਰਾ ਨੇ ਉਹਦੇ ਫੋਨ ਦੇ ਵਿੱਚ ਦੋ ਮੁੰਡਿਆਂ ਦੀਆਂ ਫੋਟੋਆਂ ਵੀ ਵੇਖੀਆਂ ਸੀ। ਮੇਰੇ ਭਰਾ ਨੂੰ ਸ਼ੱਕ ਹੋ ਗਿਆ ਕਿ ਉਹਦਾ ਬਾਹਰ ਕਿਸੇ ਨਾਲ ਰਿਲੇਸ਼ਨ ਹੈਗਾ, ਇਸ ਕਰਕੇ ਉਹਨਾਂ ਵਿੱਚ ਕਿਟਰ ਬਿਟਰ ਹੋ ਗਈ। ਉਹ ਜਦੋਂ ਮੇਰਾ ਭਰਾ ਪੁੱਛਦਾ ਸੀ, ਉਹ ਉਹਨੂੰ ਟਾਲ ਦਿੰਦੀ ਸੀ ਵੀ ਇਹ ਮੇਰੇ ਨਾਲ ਕੰਮ ਕਰਦਾ ਹੈ, ਇਹ ਐਂ ਕਰਦਾ ਹੈ। ਇਸ ਕਰਕੇ ਉਹਨੇ ਉਹਨੂੰ ਬਲੌਕ ਕਰਤਾ ਕਿ ਇਹ ਮੈਨੂੰ ਵਾਰ-ਵਾਰ ਸਵਾਲ ਕਰਦਾ ਹੈ।
ਤੇ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਕੋਈ, ਮਾਂ ਮਾਂ- ਮਾਤਾ ਨਾਲ ਗੱਲਬਾਤ, ਜਦੋਂ ਇਸ ਤਰ੍ਹਾਂ ਦਾ ਡਿਸਪਿਊਟ ਸੀ, ਤੁਸੀਂ ਕੋਈ ਬਹਿ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼
ਹਾਂਜੀ।
ਮੇਰੇ ਨਾਲ ਤਾਂ ਇਹ ਕਰ
ਉਹ ਮੇਰੀ ਮੰਮੀ ਪਾਪਾ ਨਾਲ ਉਦੋਂ ਗੱਲ ਕਰਦੀ ਸੀ ਜਦੋਂ ਕੋਈ ਉਹਨੇ ਲੜਾਈ ਦੀ ਗੱਲ ਕਰਨੀ ਹੁੰਦੀ ਸੀ। ਮੇਰਾ ਤਾਂ ਉਹ ਫੋਨ ਹੀ ਨਹੀਂ ਚੱਕਦੀ ਸੀ ਕਦੇ ਵੀ। ਮੇਰੇ ਨਾਲ ਮਤਲਬ ਇੰਨੀ ਗੱਲ ਨਹੀਂ ਕਰਦੀ ਸੀ, ਮੇਰੇ ਮੰਮੀ ਪਾਪਾ ਨਾਲ ਹੀ ਗੱਲ ਕਰਦੀ ਸੀ। ਉਹਦੇ ਤੋਂ ਬਾਅਦ ਜਦੋਂ ਉੱਥੇ ਚਲੀ ਗਈ, ਉਹਨੇ ਮੇਰੇ ਮੰਮੀ ਪਾਪਾ ਨਾਲ ਵੀ ਗੱਲ ਕਰਨੀ ਬੰਦ ਕੀਤੀ। ਸਾਡੇ ਸਾਰਿਆਂ ਨੂੰ ਉਹਨੇ ਬਲੌਕ ਕਰਤਾ।
ਉਹ ਤੁਹਾਡੀ ਕੀ ਮੰਗ ਹੈਗੀ? ਕੀ ਮੰਗ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਮੇਰੇ ਭਰਾ ਨੂੰ ਜਿੰਦੇ ਜੀ ਇਨਸਾਫ ਨਹੀਂ ਮਿਲਿਆ, ਉਹਨੂੰ ਮਰੇ ਤੋਂ ਬਾਅਦ ਇਨਸਾਫ ਮਿਲਣਾ ਚਾਹੀਦਾ।
ਕਰਤਾ ਹੈਗਾ
ਉਹਨੂੰ ਇੱਥੇ ਲੈ ਕੇ ਆਓ।
ਉਹਦੀ ਮਾਂ ਨੂੰ
ਉਹਦੀ ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਇੰਡੀਆ ਲੈ ਕੇ ਆਂਦਾ ਜਾਵੇ, ਉਹਨੂੰ ਇੱਥੇ ਲੈ ਕੇ ਆਂਦਾ ਜਾਵੇ, ਉਹਨੂੰ ਜੋ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ, ਤਾਂ ਕਿ ਮੇਰੇ ਆ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਅਰੈਸਟ ਨਹੀਂ ਕੀਤੀ, ਕੱਲ੍ਹ ਦਾ ਪਰਚਾ
ਅਸੀਂ ਕੱਲ ਦਾ ਪਰਚਾ ਦਰਜ ਕਰਾਇਆ, ਐਫ ਆਈ ਆਰ ਕਰਵਾਈ ਆ, ਪੁਲਿਸ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ, ਉਹਦੀ ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਹਜੇ ਤੱਕ।
ਹਾਂਜੀ, ਪਰ ਬੜੀ ਮੰਦਭਾਗੀ ਘਟਨਾ ਵਾਪਰੀ, ਕੀ ਮਜਬੂਰੀ ਪੈ ਗਈ ਉਹਨੂੰ ਆਪਣੇ ਆਪ?
ਮੈਂ ਜੀ ਰਿਟਾਇਰ ਇਸੇ ਪੰਜਾਬ ਪੁਲਿਸ ਚੋਂ। ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਬੇਟੀ ਦੀ ਸ਼ਾਦੀ ਕੀਤੀ ਬੜੇ ਰੰਗ ਚਾਵਾਂ ਨਾਲ। ਹਾਲਾਂਕਿ ਉਦੋਂ ਮੈਨੂੰ ਰਿਟਾਇਰਮੈਂਟ ਦੇ ਪੈਸੇ ਵੀ ਨਹੀਂ ਮਿਲੇ ਸੀ। ਇਹ ਵੀ ਮੈਂ ਕਿਸੇ ਤੋਂ ਅਹ, ਜਦੋਂ ਮੈਂ ਗਰੰਟੀ ਆਈ ਸੀ ਅੱਠ ਲੱਖ ਰੁਪਏ ਦੀ, ਮੈਂ ਕਿਸੇ ਸਿਫਾਰਸ਼ ਪੂਜ ਪਾ ਕੇ ਖਜ਼ਾਨਾ ਅਫਸਰ ਨੂੰ ਅੱਠ ਲੱਖ ਰੁਪਏ ਕਢਵਾਇਆ ਸੀ। ਉਹ ਸਾਰਾ ਮੈਂ ਇਹ ਵਿਆਹ ਤੇ ਕੀਤਾ ਸੀ। ਜੋ ਨਤਾਸ਼ਾ ਮਾਂ ਨੇ, ਉਹ ਕੁੜੀ ਨੇ ਕਿਹਾ ਵੀ ਬੇਟਾ, ਆਹ ਪੈਸੇ ਤੇਰੇ, ਜਿੱਥੋਂ ਮਰਜ਼ੀ ਲਓ, ਖਰਚ ਕਰੋ, ਜੋ ਮਰਜ਼ੀ ਕਰੋ। ਬੜੇ ਚਾਅ ਨਾਲ ਵਿਆਹ ਕੀਤਾ ਸੀਗਾ। ਉਸ ਤੋਂ ਬਾਅਦ ਇਹ ਤੇਈ ਚ ਅੱਖਾਂ ਦਾ ਆਪਰੇਸ਼ਨ ਕਰਨ ਵਾਸਤੇ ਆਈ ਇੱਥੇ, ਅੱਖਾਂ ਦਾ ਆਪਰੇਸ਼ਨ ਵੀ ਕਰਵਾਇਆ ਸੀਗਾ। ਕੈਨੇਡਾ ਤੋਂ ਆਈ ਵਾਪਸ। ਬਾਅਦ ਵਿੱਚ ਚੌਵੀ ਚ ਆਈ ਆ, ਮੇਰੀ ਭਾਂਜੀ ਦਾ ਵਿਆਹ ਸੀ, ਉੱਥੇ ਆਈ ਆ। ਉੱਥੇ ਪੰਦਰਾਂ ਦਿਨ ਰਹੀ ਆ। ਉਹਦੇ ਮੇਰੇ ਬੇਟੇ ਨਾਲ ਇਹਨੇ ਸਹੀ ਲਿੰਕ ਨਹੀਂ ਰੱਖੇ।
ਕੀ ਇਹੋ ਜਿਹਾ ਕੀ ਹੋ ਗਿਆ? ਚੌਵੀ ਤੋਂ ਬਾਅਦ ਪਹਿਲਾਂ ਆਉਂਦੀ ਰਹੀ ਹੈ, ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਰਹੀ ਹੈ, ਅਗਰ ਚੌਵੀ ਤੋਂ ਬਾਅਦ ਕੀ ਹੋ ਗਿਆ ਅਜਿਹਾ ਕਿ ਤੁਹਾਡੇ ਉਹਨੇ ਨੰਬਰ ਬਲੌਕ ਚ ਪਾਤੇ ਜਾਂ ਤੁਹਾਡੇ ਅਹ, ਬੇਟਾ ਵੀ ਕਿਤੇ ਨਾ ਕਿਤੇ ਤੁਹਾਨੂੰ ਲੈ ਕੇ ਟੈਨਸ਼ਨ ਚ ਰਹਿਣ ਲੱਗ ਗਿਆ?
ਇਹਨੇ ਜੀ ਦੋ ਇਹਨੇ ਮੇਰੇ ਬੇਟੇ ਨੇ ਇਹਦੇ ਅਕਾਊਂਟ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਿਸੇ ਮੁੰਡੇ ਦੇ ਨੇ ਪਾਇਆ ਸੀ ਇਹਦੇ ਖਾਤੇ ਵਿੱਚ, ਉਹ ਵੇਖ ਲਿਆ, ਦੋ ਮੁੰਡਿਆਂ ਦੀ ਫੋਟੋਆਂ ਵੇਖ ਲਈਆਂ ਤੇ ਉਹ ਤੋਂ ਬਾਅਦ ਫਿਰ ਮੈਨੂੰ ਕਈ ਟੈਨਸ਼ਨ ਚ ਰਹਿੰਦਾ ਜੀ ਬਸ।
ਕੀ ਟੈਨਸ਼ਨ ਚ ਰਹਿੰਦਾ ਸੀ ਮੁੰਡਾ? ਤੁਹਾਡੇ ਨਾਲ ਗੱਲ ਤੁਹਾਡੇ ਨਾਲ ਗੱਲਬਾਤ ਕਰਦਾ ਸੀ, ਤੁਹਾਨੂੰ ਕੁਛ ਕਹਿੰਦਾ ਸੀਗਾ?
ਮੇਰੇ ਨਾਲ ਗੱਲਬਾਤ ਕਰਦੇ, ਕਹਿੰਦਾ ਡੈਡੀ ਮੈਂ ਜਾਵਾਂਗੇ ਨਾ ਜਾਵਾਂ, ਜਾਵਾਂਗੇ ਨਾ ਜਾਵਾਂ ਕੈਨੇਡਾ। ਮੈਂ ਪੁੱਤ ਤੂੰ ਕਹਿੰਦਾ ਡੈਡੀ ਮੇਰਾ ਜਾਣ ਨੂੰ ਕਹਿੰਦਾ ਜੀ ਨਹੀਂ ਕਰਦਾ, ਮੇਰੇ ਉਹ ਇਹ ਮੈਂ ਫੋਟੋ ਵੇਖ ਲਈਆਂ ਦੋ ਮੁੰਡਿਆਂ ਦੀਆਂ ਇਹ ਮੋਬਾਈਲ 'ਚ, ਮੈਨੂੰ ਕੋਈ ਰਾਹ ਨਹੀਂ ਪਾ ਰਹੀ, ਧੋਖੇ 'ਚ ਰੱਖਦੀ ਹੈ ਮੈਨੂੰ, ਕੋਈ ਨਹੀਂ ਕਰਦੀ।
ਉਹ ਇਹ ਵੀ ਕਹਿ ਰਹੀ ਸੀ ਨਾ, ਮੇਰਾ ਵੀਜ਼ਾ ਖਤਮ ਹੋ ਗਿਆ, ਚਲੋ ਤੁਸੀਂ ਮੈਂ ਆਣਾ।
ਉਹ ਉਹ ਬੇਟੀ ਨੂੰ ਕਹਿੰਦੀ ਸੀ ਵੀ ਮੇਰਾ ਅਹ, ਚੌਵੀ ਪੱਚੀ ਦੇ ਵਿੱਚ ਕਹਿੰਦਾ ਮੇਰਾ ਵੀਜ਼ਾ ਖਤਮ ਹੋ ਜੂ, ਮੈਂ ਵਾਪਸ ਇੰਡੀਆ ਆ ਜਾਊਂਗੀ ਤੇ ਆਪਾਂ ਇੱਥੇ ਕੰਮ ਕੰਮ ਕਰਨ ਲੱਗ ਪਾਵਾਂਗੇ।
ਹੁਣ ਕੀ ਮ-
ਵੀ ਧੋਖੇ ਨਾਲ ਬਸ ਸਾਨੂੰ ਰੱਖਿਆ ਜੀ, ਬੱਚਾ ਉਹਦਾ ਕਿਆ।
ਅਸੀਂ ਸਰ ਬਸ ਸਰਕਾਰ ਤੇ ਹੀ ਮੰਗ ਕਰਦੇ ਆ, ਪ੍ਰਸ਼ਾਸਨ ਤੋਂ, ਵੀ ਉਹ ਰਾਜਵਿੰਦਰ ਕੌਰ ਦੀ ਸੱਸ ਤੇ ਤੇ ਵੀ ਨੂੰ ਨਤਾਸ਼ਾ ਮਾਂ ਤੇ ਪਰਚਾ ਦਰਜ ਕੀ- ਕਰਤਾ ਹੋਇਆ ਕੱਲ ਦਾ।
ਹਾਂਜੀ।
ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਹੁਣ ਤੱਕ। ਸਾਡੇ ਉਹ ਹੀ ਸੱਸ ਤਾਂ ਇੱਥੇ ਰਹਿੰਦੀ ਬਠਿੰਡੇ, ਵੀ ਉਹਨੂੰ ਤਾਂ ਗ੍ਰਿਫਤਾਰ ਕਰਨਾ ਚਾਹੀਦਾ ਸੀ ਘੱਟ ਤੋਂ ਘੱਟ।
ਜੇ ਅਗਰ ਨਹੀਂ ਕਰਦੇ ਗ੍ਰਿਫਤਾਰ, ਗ੍ਰਿਫਤਾਰ ਨਹੀਂ ਹਜੇ ਪੁਲਿਸ ਕਰਦੀ, ਕਾਰਵਾਈ ਨਹੀਂ ਕਰਦੀ, ਤੇ ਤੁਹਾਡੇ ਪਰਿਵਾਰ ਕਿਸ ਤਰ੍ਹਾਂ ਤੁਹਾਡੇ ਵੱਲ ਐਕਸ਼ਨ ਲਏਗਾ?
ਕੱਲ ਦਾ ਪਰਚਾ ਹੋਇਆ। ਅਸੀਂ ਇਹ ਸਾਡੇ ਇੱਕ ਦੋ ਦਿਨਾਂ ਦੇ ਵਿੱਚੋਂ ਉਹਦੀ ਮੰਮੀ ਨੂੰ ਜੇ ਨਾ ਗ੍ਰਿਫਤਾਰ ਕੀਤਾ ਤਾਂ ਅਸੀਂ ਵੱਡਾ ਐਕਸ਼ਨ ਲਵਾਂਗੇ। ਮੇਰੀ ਜਿਹੜੀ ਪੈਨਸ਼ਨ ਯੂਨੀਅਨ ਹੈ, ਉਹ ਮੇਰੇ ਨਾਲ ਹੈ। ਅਸੀਂ
ਤੁਸੀਂ ਪੁਲਿਸ 'ਚ ਤੁਸੀਂ ਵੀ ਰਹੇ ਹੋ, ਕਿ ਤੁਹਾਡੀ ਪੁਲਿਸ ਤੁਹਾਡੀ ਨਹੀਂ ਮਦਦ ਕਰ ਰਹੀ? ਤੁਸੀਂ ਪੁਲਿਸ ਦੇ ਰਿਟਾਇਰਡ ਮੁਲਾਜ਼ਮ ਹੈਗੇ ਹੋ, ਅਹ ਤੁਸੀਂ ਵੀ ਸੇਵਾ ਕੀਤੀ ਹੈ ਨਾ ਚਿਰ ਪੁਲਿਸ 'ਚ, ਕਿ ਹਜੇ ਵੀ ਪੁਲਿਸ ਤੁਹਾ- ਤੁਹਾਡੀ ਮਦਦ ਨਹੀਂ ਕਰ ਰਹੀ?
ਨਹੀਂ ਜੀ, ਪੁਲਿਸ ਤਾਂ ਕੋਈ ਐ ਪੁਲਿਸ ਤਾਂ ਮਦਦ ਤਾਂ ਕਰਦੀ ਹੈ, ਪਰ ਕੁਛ ਹੈਗੇ ਇਹ ਨਹੀਂ ਕਰਦੇ। ਪਰ ਜਿਹੜੀ ਹੁਣ ਮੈਂ ਪਰਚਾ ਦਰਜ ਕਰਵਾਇਆ, ਮੇਰੀ ਬਹੁਤ ਮਦਦ ਕਰੀ ਜਾਂਦੇ ਆ ਉਹ ਵਿਚਾਰੇ ਐ ਨਹੀਂ।
ਪਰ ਉਹਨਾਂ ਤੁਹਾਡੀ ਮੰਗ ਹੈ ਵੀ ਮੰਗ ਉਹਨੂੰ ਗ੍ਰਿਫਤਾਰ।
ਆਮ ਸਾਡੇ ਵੀ ਉਹਦੀ ਮੰਮੀ ਨੂੰ ਆਦਰਸ਼ ਨਾਲ ਰਹਿੰਦੀ, ਉਹ ਕੋਠੀ ਪਈ ਹੈ, ਉਹਨੇ ਮੁਝੇ ਡੇਢ ਸੌ ਗਜ ਚ ਕੋਠੀ ਪਾਈ ਹੈ ਵਧੀਆ, ਉਹਦਾ ਆਪਦੇ ਐਸ ਪਾਸ ਕਰਦੀ ਹੈ। ਪਰ ਸਾਡੇ ਬੱਚੇ ਨੂੰ ਤਾਂ ਉਹਨਾਂ ਟੈਨਸ਼ਨ ਚ ਪਾ ਕੇ ਹੁਣ ਤਾਂ ਆਪਦੀ ਆਪ ਲੀਲਾ ਖਤਮ ਕਰਦੀ, ਜੀਵਨ ਲੀਲਾ। ਹੁਣ ਅਸੀਂ ਘਰ ਦੇ ਨਹੀਂ ਪਾਦੇ ਤੇ ਅਸੀਂ ਕਿਰਾਏ ਤੇ ਬੈਠੇ ਆ। ਸਾਡਾ ਜਿਹੜਾ ਮਕਾਨ ਸੀ, ਉਹ ਵੀ ਵੇਚ ਕੇ ਸਾਰਾ ਕੁਝ ਕੀਤਾ।
ਇਹ ਪਵਾ ਦੇ। ਮੇਰਾ ਬੇਟਾ ਕਹਿੰਦਾ, ਤਾਸ਼ੂ, ਤੂੰ ਮੇਰੇ ਵਾਸਤੇ ਤਾਂ ਪੈਸੇ ਭੇਜਦੀ ਨਹੀਂ, ਉਹ ਤੇਰਾ ਦੋਸਤ ਹੈ, ਤੂੰ ਉਹਨੂੰ ਦੋ ਹਜ਼ਾਰ ਤੇਈ ਦੇ ਵਿੱਚ ਵਾਪਸ ਆਈ ਹੈ।
ਵਾਪਸ ਆਈ ਸੀ ਇੱਥੇ? ਹਾਂਜੀ।
ਠੀਕ ਹੈ, ਉਹਨੇ ਅੱਖਾਂ ਦੀ ਲੇਜ਼ਰ ਕਰਾਣੀ ਸੀ। ਉਸ ਤੋਂ ਬਾਅਦ ਉਹ ਆਣ ਤੇ ਇੱਥੇ ਇੰਡੀਆ ਆ ਕੇ ਕਿਸੇ ਮੁੰਡੇ ਨੇ ਉਹਦੇ ਅਕਾਊਂਟ ਵਿੱਚ ਇੱਕ ਲੱਖ ਤੀਹ ਹਜ਼ਾਰ ਰੁਪਈਆ, ਵੀਹ ਕੇ ਤੀਹ, ਚਲੋ ਵੀਹ ਹੋਊਗਾ, ਚਲ ਦਸ ਵੀ ਹੋ ਸਕਦਾ, ਉਹ ਪਵਾਇਆ। ਮੇਰੇ ਬੇਟੇ ਨੇ ਪੁੱਛਿਆ, ਦੋ ਹਜ਼ਾਰ ਇੱਕੀ ਚ ਗਈ ਸੀ।
ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਦੀ ਰਹੀ ਹੈ?
ਮੇਰੇ ਨਾਲ ਉਹ ਥੋੜੀ ਮੋਟੀ ਗੱਲਬਾਤ ਕਰਦੀ ਸੀ।
ਮੁੰਡੇ ਨਾਲ?
ਫੇ ਮੁੰਡੇ ਨਾਲ ਵੀ ਕਰਦੀ ਸੀ।
ਹੂੰ।
ਉਸ ਤੋਂ ਬਾਅਦ ਉਹ ਕਹਿੰਦੀ, ਮੈਂ ਫਾਈਲ ਲਾਉਣੀ ਹੈ, ਮੈਂ ਫਾਈਲ ਲਾਉਣੀ ਹੈ। ਅਸੀਂ ਰਲ ਮਿਲ ਕੇ ਪੈਸੇ ਇਕੱਠੇ ਕੀਤੇ।
ਹੂੰ।
ਉਹ ਮਤਲਬ ਮੁੰਡੇ ਦੀ, ਜਦ ਕਿ ਉਹਦੀ ਸਟੱਡੀ ਦੇ ਚਾਰ ਕੇ ਪੰਜ ਮਹੀਨੇ, ਤਿੰਨ ਮਹੀਨੇ ਰਹਿੰਦਾ, ਕੁਛ ਕਹੂਗੀ ਮੈਂ ਉਹੀ ਦਵਾਉਂਗੀ।
ਮੁੰਡੇ ਦੀ ਫਾਈਲ ਲਾਈ ਉਹਦੇ?
ਅਸੀਂ ਅੱਡੀ ਚੱਕ ਚੱਕ ਫਾਹਾ ਲਿੱਤਾ। ਜਿਹੜੀ ਦੁਕਾਨ ਤੇ ਜਾ ਕੇ ਬੈਠਦੀ ਸੀ, ਉਹੀ ਉਹ ਕੱਪੜੇ ਪਸੰਦ ਕਰਦੀ ਸੀ, ਉਹੀ ਉਹਨੇ ਗਹਿਣੇ ਪਸੰਦ ਕੀਤੇ, ਜੋ ਉਹਨੇ ਮੇਕਅਪ ਦਾ ਸਮਾਨ ਪਸੰਦ ਕੀਤਾ, ਮੈਂ ਉਹੀ ਦਵਾਇਆ। ਨਾ ਮੈਂ ਮੇਰੀ ਧੀ ਅੱਗੇ ਕੀਤੀ, ਨਾ ਮੈਂ ਮੇਰਾ ਪੁੱਤ ਅੱਗੇ, ਨੋ ਅੱਗੇ ਕੀਤੀ। ਮੈਂ ਕਿਹਾ ਮੈਂ ਕਿਹਾ ਮੇਰੇ ਨੂੰ ਮੇਰੇ ਨੂੰਹ ਪੁੱਤ ਖੁਸ਼ ਰਹਿਣਗੇ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਕੋਈ ਨੀ, ਕੋਈ ਨੀ। ਕਿੰਨੇ ਭਾਈ?
ਆਏ ਓਏ।
ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਵੀ ਬਵਨੀਤ ਸਿੰਘ ਨਾਂ ਦਾ ਨੌਜਵਾਨ, ਜੋ ਕਿ ਜਿਸ ਦੀ ਉਮਰ ਇਕੱਤੀ ਸਾਲ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਬਿਆਸੀ ਅਧੀਨ ਧਾਰਾ ਇੱਕ ਸੌ ਅੱਠ ਤੇ ਤਿੰਨ ਜਿਮਨ ਪੰਜ ਬੀਐਨਐਸ ਦਰਜ ਕੀਤਾ ਗਿਆ।
ਸਰ, ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਕੀਤਾ, ਕੀ ਮਾਮਲਾ ਕੀ ਸੀ ਇਹਦਾ?
ਇਹ ਜੀ ਦੋਵਾਂ ਜਣਿਆਂ ਦੇ ਖਿਲਾਫ ਕੀਤਾ, ਇੱਕ ਤੇ ਇਹਦੀ ਘਰਵਾਲੀ ਤੇ ਇੱਕ ਇਹਦੀ ਸੱਸ, ਤੇ ਉਹਨਾਂ ਖਿਲਾਫ ਕੀਤਾ। ਇਹ ਐਕਚੁਅਲੀ ਦੋ ਹਜ਼ਾਰ ਅਠਾਰਾਂ ਵਿੱਚ ਇਹਦੀ ਮੈਰਿਜ ਹੋਈ ਸੀ ਤੇ ਬਾਅਦ ਚ ਦੋ ਹਜ਼ਾਰ ਇੱਕੀ ਦੇ ਵਿੱਚ ਇਹਦੀ ਘਰ ਵਾਲੀ ਬਾਹਰ ਚਲੀ ਗਈ ਸੀ ਕੈਨੇਡਾ, ਤੇ ਇਹਨਾਂ ਦੇ ਪਰਿਵਾਰ ਨੇ ਉਹ ਖਰਚਾ ਵਗੈਰਾ ਕੀਤਾ ਸੀ ਬਾਹਰ ਭੇਜਣ ਦਾ। ਤੇ ਫਿਰ ਬਾਹਰ ਜਾ ਕੇ ਜੋ ਇੱਕ ਵਾਰੀ ਮੁੱਢਲੀ ਪੜਤਾਲ ਚ ਆਇਆ ਵੀ ਇਹਨੂੰ ਗੱਲਬਾਤ ਕਰਨੋਂ ਹਟ ਗਈ ਤੇ ਇਹਨੂੰ ਵੀ ਬਾਹਰ ਵਗੈਰਾ ਨਹੀਂ ਬੁਲਾਇਆ, ਜਿਸ ਤੇ ਕਾਫੀ ਚਿਰ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਕਰਕੇ ਇਸਨੇ ਅਜਿਹਾ ਸਟੈਪ ਚੱਕਿਆ।
ਕੋਈ ਅਰੈਸਟ ਕੀਤਾ ਗਿਆ ਇਸ ਮਾਮਲੇ 'ਚ?
ਨਹੀਂ, ਫਿਲਹਾਲ ਨਹੀਂ ਅਰੈਸਟ ਕੀਤਾ ਗਿਆ ਤੇ ਵੱਖ-ਵੱਖ ਅਸੀਂ ਰੇਡ ਕਰ ਰਹੇ ਹਾਂ ਤੇ ਜਲਦੀ ਕਰਨਾ।
ਫਿਰ ਇਹਨਾਂ ਦਾ ਪਿਆਰ ਪੈ ਗਿਆ, ਫਿਰ ਹੌਲੀ ਮਤਲਬ ਰਿਸ਼ਤੇ ਬਣਾਉਣ ਦੀ ਕੋਸ਼ਿਸ਼ ਕੀਤੀ।
ਇਹ ਪੜ੍ਹਦੇ ਸੀ ਆਪ ਇਕੱਠੇ ਕਿ ਕੋਈ ਕੰਮ ਕਰਦੇ ਸੀ ਦੋਨੋਂ? ਕਿੰਨੇ
ਮਤਲਬ ਗਿੱਦੜਬਾਹਾ ਦੇ।
ਤੁਸੀਂ ਜੈਤੋ ਰਹਿੰਦੇ ਸੀ, ਇਹ ਕੁੜੀ ਕਿੱਧਰ ਦੀ ਸੀਗੀ?
ਹਾਂਜੀ, ਅਸੀਂ ਵੀ ਗਿੱਦੜਬਾਹੇ ਦੇ ਆ।
ਹਾਂਜੀ।
ਪਰ ਮੇਰੇ ਵੱਡੇ ਭਰਾ ਦੇ ਕੰਮ ਕਰਕੇ ਅਸੀਂ ਜੈਤੋ ਆਏ ਸੀ ਤੇ ਅਸੀਂ ਜੈਤੋ ਆ ਗਏ ਤੇ ਉਹ ਫਿਰ ਬਠਿੰਡੇ ਚਲੇ ਗਏ, ਮੁੜ ਕੇ ਉਹ ਵੀ ਜੈਤੋ ਆ ਗਏ।
ਜੀ।
ਇਸ ਪਰਿਵਾਰ ਦੇ ਦੁੱਖ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਹਰਮਿੰਦਰ ਸਿੰਘ ਅਵਿਨਾਸ਼ ਦੇ ਵੱਲੋਂ ਇਹ ਸਪੈਸ਼ਲ ਰਿਪੋਰਟ ਕਵਰ ਕੀਤੀ ਗਈ ਹੈ, ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾ ਸਕੇ, ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਸਕੇ ਕਿ ਉਹਨਾਂ ਦੇ ਨਾਲ ਕੀ ਕੁਝ ਹੋ ਸਕਦਾ ਹੈ। ਇਸ ਦੇ ਚਲਦੇ ਹੋਏ ਉਹ ਕਿਸੇ ਤੇ ਵੀ ਅੱਖਾਂ ਮੀਚ ਕੇ ਇਸ ਤਰ੍ਹਾਂ ਭਰੋਸਾ ਨਾ ਕਰਨ। ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਖਾਸ ਰਿਪੋਰਟ।